ਕੇਂਦਰ ਦੀ ਸਰਕਾਰ ਦੀ ਗੱਲ ਕਰੀਏ, ਇਹ ਕੇਵਲ ਤੇ ਕੇਵਲ ਜੁਮਲਾ ਸਰਕਾਰ ਹੈ। ਜਦ ਦੀ ਦੋ ਹਜ਼ਾਰ ਚੌਦਾਂ ਦੀ ਆਈ ਹੈ, ਉਦੋਂ ਦਾ ਗਰੀਬ ਗਰੀਬ ਹੋ ਗਿਆ, ਅਮੀਰ ਅਮੀਰ ਹੋ ਗਿਆ ਔਰ ਜਿਤਨਾ ਧਨ ਹੈ ਉਹ ਚੰਦ ਲੋਕਾਂ ਕੋਲ ਇਕੱਠਾ ਕਰਕੇ ਨਾ ਕਿਸੇ ਕਿਸਾਨ ਦੀ ਸੁਣੀ ਹੈ, ਨਾ ਕਿਸੇ ਮਜ਼ਦੂਰ ਦੀ ਸੁਣੀ ਹੈ, ਨਾ ਕਿਸੇ ਫੈਕਟਰੀ ਵਰਕਰ ਦੀ ਸੁਣੀ ਹੈ, ਨਾ ਕਿਸੇ ਮੁਲਾਜ਼ਮ ਦੀ ਸੁਣੀ ਹੈ। ਇਹਨਾਂ ਤਮਾਮ ਲੋਕਾਂ ਦੇ ਹਿੱਤਾਂ ਨੂੰ ਤਲਾਂਜਲੀ ਦੇ ਕੇ ਚੰਦ ਦੋਸਤ ਨੇ ਜਿਹੜੇ ਪ੍ਰਧਾਨ ਮੰਤਰੀ ਜੀ ਦੇ ਤੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਦੀ ਹਿੱਤਾਂ ਦੀ ਰਾਖੀ ਕਰਕੇ ਅੱਜ ਉਹਨਾਂ ਨੂੰ ਮਾਲੋ ਮਾਲ ਕਰਕੇ ਦੁਨੀਆ ਦੇ ਜਿਹੜੇ ਅਮੀਰ ਆਦਮੀ ਹੈ ਉਹਦੀ ਕਤਾਰ ਵਿੱਚ ਖੜੇ ਕਰ ਦਿੱਤੇ। ਕਿ ਦੋ ਸਾਲ ਪਹਿਲਾਂ ਲੋਕਾਂ ਨਾਲ ਝੂਠ ਬੋਲ ਕੇ, ਲਾਰੇ ਲੱਪੇ ਲਾ ਕੇ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਬਣਾਈ ਸੀ, ਕਹਿੰਦੇ ਸੀ ਬੀਬੀਆਂ ਨੂੰ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕਹਿੰਦੇ ਸੀ ਕਿ ਵੀਆਈਪੀ ਕਲਚਰ ਖਤਮ ਕਰਾਂਗੇ, ਕਹਿੰਦੇ ਸੀ ਬੇਰੁਜ਼ਗਾਰੀ ਦੂਰ ਕਰਾਂਗੇ, ਕਹਿੰਦੇ ਸੀ ਕਾਨੂੰਨ ਵਿਵਸਥਾ ਠੀਕ ਕਰਾਂਗੇ, ਕਹਿੰਦੇ ਸੀ ਬੇਅਦਬੀਆਂ ਦੇ ਮਸਲੇ ਨੂੰ ਹੱਲ ਕਰਾਂਗੇ, ਕਹਿੰਦੇ ਸੀ ਕਿ ਡਰੱਗਸ ਦੇ ਮਸਲੇ ਨੂੰ ਹੱਲ ਕਰਾਂਗੇ। ਲੇਕਿਨ ਅੱਜ ਦੀ ਤਰੀਕ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਇੱਕ ਪਾਸੇ ਛਿੱਕੇ ਟੰਗ ਕੇ ਇਹ ਤਾਕਤ ਦੇ ਨਸ਼ੇ ਵਿੱਚ ਸੁੱਤੇ ਪਏ ਹੈ। ਸਤਿਕਾਰਯੋਗ ਸਾਰੇ ਸਾਥੀਓ, ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਰੇ ਸਾਡੀ ਗੱਲ ਸੁਣਨ ਵਾਸਤੇ ਆਏ ਹੋ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ, ਇਹ ਆਜ਼ਾਦ ਹਿੰਦੁਸਤਾਨ ਦੇ ਚੋਣਾਂ ਦੇ ਇਤਿਹਾਸ 'ਚ ਇੱਕ ਵਿਲੱਖਣ ਚੋਣ ਹੈ, ਆਪਣੇ ਕਿਸਮ ਦੀ ਚੋਣ ਹੈ, ਜਿਹਦੇ ਵਿੱਚ ਦੋ ਰਾਜਨੀਤਿਕ ਪਾਰਟੀਆਂ ਦੀ ਮੁੱਖ ਤੌਰ ਤੇ ਟੱਕਰ ਹੈ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਹੈ, ਦੂਜੇ ਪਾਸੇ indian national congress ਹੈ ਤੇ ਦੋ ਚਿਹਰੇ ਹੈ। ਇੱਕ ਚਿਹਰਾ ਨਰਿੰਦਰ modi ਜੀ ਦਾ ਹੈ, ਜਿਹੜੇ ਮੁਲਕ ਦੇ ਪ੍ਰਧਾਨ ਮੰਤਰੀ ਹੈ, ਤੇ ਦੂਜਾ ਚਿਹਰਾ ਸ਼੍ਰੀ ਰਾਹੁਲ ਗਾਂਧੀ ਜੀ ਦਾ ਹੈ, ਜਿਹੜੇ indian national congress ਨੂੰ ਰਿਪਰੈਜ਼ੈਂਟ ਕਰਦੇ, ਜਿਹੜੇ ਉਹਦੇ ਲੀਡਰ ਨੇ। ਤੇ ਇਸੇ ਢੰਗ ਨਾਲ ਅੱਜ ਮੁਲਕ ਦੇ ਅੰਦਰ ਇੱਕ ਜ਼ਬਰਦਸਤ ਵਿਚਾਰਧਾਰਕ ਲੜਾਈ ਹੈ, ਇੱਕ ਵਿਚਾਰਧਾਰਾ ਹੈ ਜਿਹਦੀ ਅਗਵਾਈ ਰਾਹੁਲ ਗਾਂਧੀ ਜੀ ਕਰਦੇ ਹੈ ਔਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜੋੜੋ ਜੋੜੋ ਦੇ ਨਾਅਰੇ ਨਾਲ ਪੈਦਲ ਚੱਲ ਕੇ ਵੱਖ-ਵੱਖ ਧਰਮਾਂ, ਵੱਖ-ਵੱਖ ਫਿਰਕੇ, ਵੱਖ-ਵੱਖ ਜਾਤਾਂ, ਵੱਖ-ਵੱਖ ਖਿੱਤੇ ਦੇ ਲੋਕਾਂ ਨੂੰ, ਵੱਖ-ਵੱਖ ਜ਼ਬਾਨ ਬੋਲਣ ਵਾਲੇ ਲੋਕਾਂ ਨੂੰ, ਵੱਖ-ਵੱਖ ਅਕੀਦੇ ਵਾਲੇ ਲੋਕਾਂ ਨੂੰ ਜੋੜਨ ਦੀ ਗੱਲ ਕੀਤੀ ਹੈ ਔਰ ਮੁਹੱਬਤ ਦੀ ਦੁਕਾਨ ਖੋਲ੍ਹੀ ਹੈ, ਮੁਹੱਬਤਾਂ ਵੰਡੀਆਂ ਹੈ ਤੇ ਆਪਣਾ ਜਿਹੜਾ ਸਮਾਜਿਕ ਤਾਣਾ ਬਾਣਾ ਹੈ ਜਿਹੜਾ ਸਦੀਆਂ ਪੁਰਾਣਾ ਹੈ ਔਰ ਇਸ ਮੁਲਕ ਦੀ ਜਿਹੜੀ ਗੰਗਾ ਯਮਨੀ ਤਹਿਜ਼ੀਬ ਹੈ, ਉਹਨੂੰ ਮਜ਼ਬੂਤ ਕਰਨ ਵਾਸਤੇ ਉਹ ਬਣੀ ਰਹੇ, ਉਹਦੇ ਤੇ ਕਿਸੇ ਪਾਸੇ ਆਂਚ ਨਾ ਆਏ, ਉਸ ਵਿਚਾਰਧਾਰਾ ਨੂੰ ਲੈ ਕੇ Congress ਤੇ ਰਾਹੁਲ ਗਾਂਧੀ ਜੀ ਚੱਲੇ ਨੇ। ਤੇ ਇੱਕ ਦੂਜੀ ਵਿਚਾਰਧਾਰਾ ਹੈ ਜਿਹਦੀ ਅਗਵਾਈ ਭਾਰਤੀ ਜਨਤਾ ਪਾਰਟੀ ਤੇ modi ਸਾਹਿਬ ਕਰਦੇ ਨੇ, ਜਿਨ੍ਹਾਂ ਨੇ ਵੰਡਣ ਦਾ ਕੰਮ ਕੀਤਾ, ਜਾਤਾਂ ਦੇ ਨਾਂ ਤੇ ਵੰਡਿਆ, ਧਰਮਾਂ ਦੇ ਨਾਂ ਤੇ ਵੰਡਿਆ, ਖਿੱਤੇ ਦੇ ਨਾਂ ਤੇ ਵੰਡਿਆ, ਬੋਲੀ ਦੇ ਨਾਂ ਤੇ ਵੰਡਿਆ, ਔਰ ਉਹ ਜਿਹੜੀ ਨਫ਼ਰਤ ਜਿਹੜੀ ਫੈਲਾਈ ਹੈ ਇਹ ਵੰਡ ਪਾਊ ਨੀਤੀ ਨਾਲ, ਉਹਦਾ ਸਭ ਤੋਂ ਨੰਗਾ ਨਾਚ ਪਿਛਲੇ ਸਮਿਆਂ 'ਚ ਇਸ ਨਾ ਕੇਵਲ ਇਸ ਮੁਲਕ ਦੇ ਲੋਕਾਂ ਨੇ ਬਲਕਿ ਤਮਾਮ ਦੁਨੀਆ ਨੇ ਮਨੀਪੁਰ ਦੇ ਵਿੱਚ ਦੇਖਿਆ। ਔਰ ਉਹਦੇ ਨਾਲ ਤੁਸੀਂ ਵੀ ਦੇਖਿਆ ਹੋਵੇਗਾ, ਇਨਸਾਨ ਉਹਨੂੰ ਦੇਖ ਕੇ ਸ਼ਰਮਸਾਰ ਹੋ ਜਾਂਦਾ। ਤੇ ਅੱਜ ਉਹ ਜਿਹੜਾ ਵੰਡਣ ਦਾ ਜਿਹੜਾ ਨਫ਼ਰਤ ਦੀ ਜਿਹੜੀ ਦੁਕਾਨ ਹੈ, ਉਹ ਲੈ ਕੇ ਅਸੀਂ ਪੰਜਾਬੀਆਂ ਨੂੰ ਇਹ ਗੱਲ ਕਹਿੰਦੇ ਆ, ਤਮਾਮ ਆਵਾਮ ਨੂੰ ਅਪੀਲ ਕਰਦੇ ਆ ਕਿ modi ਸਾਹਿਬ, ਉਹਨਾਂ ਦੀ ਪਾਰਟੀ ਪੰਜਾਬ ਦੀਆਂ ਬਰੂਹਾਂ ਤੇ ਖੜੇ ਹੈ। ਜੋ ਉਹਨਾਂ ਨੇ ਪੋਲਰਾਈਜੇਸ਼ਨ, ਜੋ ਧਰੁਵੀਕਰਨ ਸਾਰੇ ਮੁਲਕ 'ਚ ਕੀਤਾ ਹੈ, ਅੱਜ ਉਹ ਧਰੁਵੀਕਰਨ ਉਹ ਪੰਜਾਬ 'ਚ ਕਰਨਾ ਚਾਹੁੰਦੇ ਆ। ਕੇਵਲ ਤੇ ਕੇਵਲ ਵੋਟਾਂ ਲੈਣ ਲਈ ਲੋਕਾਂ ਨੂੰ ਵੰਡਣਾ ਚਾਹੁੰਦੇ ਆ। ਸੋ ਅਸੀਂ ਆਗਾਹ ਕਰਦੇ ਲੋਕਾਂ ਨੂੰ ਕਿ ਜਿਹੜਾ ਭਾਈਚਾਰਾ ਜਦੋਂ ਸਾਰਾ ਪੰਜਾਬ ਤੀਹ ਹਜ਼ਾਰ ਬੇਗੁਨਾਹਾਂ ਦੇ ਕਤਲਾਂ ਨਾਲ ਜਿਹਦੀ ਧਰਤੀ ਲਾਲ ਹੋ ਗਈ ਸੀ, ਉਦੋਂ ਭਾਈਚਾਰਾ ਨਹੀਂ ਵਿਗੜਿਆ, ਉਦੋਂ ਭਾਈਚਾਰੇ ਤੇ ਆਂਚ ਨਹੀਂ ਆਈ। ਅੱਜ ਭਾਰਤੀ ਜਨਤਾ ਪਾਰਟੀ ਤੇ modi ਸਾਹਿਬ ਉਸ ਭਾਈਚਾਰੇ ਨੂੰ ਡਿਸਟਰਬ ਕਰਕੇ, ਉਸ ਭਾਈਚਾਰੇ 'ਚ ਤਰੇੜਾਂ ਪਾ ਕੇ, ਉਸ ਭਾਈਚਾਰੇ ਨੂੰ ਤਹਿਸ ਨਹਿਸ ਕਰਕੇ ਕੇਵਲ ਤੇ ਕੇਵਲ ਵੋਟ ਦੀ ਰਾਜਨੀਤੀ ਕਰਨੀ ਚਾਹੁੰਦੀ ਹੈ। ਤੇ ਪੰਜਾਬੀਆਂ ਨੂੰ ਬਾਖਬਰ ਹੋਣਾ ਪੈਣਾ ਹੈ, ਪੰਜਾਬੀਆਂ ਨੂੰ ਇਸ ਗੱਲ ਤੇ ਵਿਚਾਰ ਕਰਨਾ ਪੈਣਾ ਹੈ ਔਰ ਇਸ ਗੱਲ ਦਾ ਜਵਾਬ ਦੇਣਾ ਪੈਣਾ ਹੈ। ਤੁਹਾਡੇ ਰਾਹੀਂ ਮੈਂ ਆਵਾਮ ਨੂੰ ਅਪੀਲ ਕਰਦਾ ਹਾਂ ਕਿ ਸਮਾਂ ਆ ਗਿਆ, ਆਪਾਂ ਜਾਗੀਏ ਔਰ ਜਿਹੜਾ ਅਮੀਰ ਵਿਰਸਾ ਹੈ ਪੰਜਾਬ ਦਾ, ਜਿਹੜੀ ਅਮੀਰ ਤਹਿਜ਼ੀਬ ਹੈ ਸਾਡੀ, ਇੱਕ ਅਮੀਰ ਸੰਸਕ੍ਰਿਤੀ ਹੈ ਸਾਡੀ, ਉਸ ਸੰਸਕ੍ਰਿਤੀ ਦੀ ਰਾਖੀ ਕਰੀਏ ਔਰ ਜਿਹੜਾ ਇੱਥੇ ਭਾਈਚਾਰਾ ਹਮੇਸ਼ਾ ਸਦੀਆਂ ਤੋਂ ਬਣਿਆ ਰਿਹਾ, ਉਸ ਭਾਈਚਾਰੇ ਨੂੰ ਕਿਸੇ ਵੀ ਕੀਮਤ ਤੇ ਡਿਸਟਰਬ ਨਾ ਹੋਣ ਦਈਏ। ਇਸ ਗੱਲ ਦੀ ਅਪੀਲ ਤੁਹਾਡੇ ਰਾਹੀਂ ਅਸੀਂ indian national congress ਪੰਜਾਬ ਦੇ ਲੋਕਾਂ ਨੂੰ ਕਰਦੀ ਹੈ। ਦੂਜੇ ਬੰਨੇ ਜੇ ਕੇਂਦਰ ਦੀ ਸਰਕਾਰ ਦੀ ਗੱਲ ਕਰੀਏ, ਇਹ ਕੇਵਲ ਤੇ ਕੇਵਲ ਜੁਮਲਾ ਸਰਕਾਰ ਹੈ। ਜਦ ਦੀ ਦੋ ਹਜ਼ਾਰ ਚੌਦਾਂ ਦੀ ਆਈ ਹੈ, ਉਦੋਂ ਦਾ ਗਰੀਬ ਗਰੀਬ ਹੋ ਗਿਆ, ਅਮੀਰ ਅਮੀਰ ਹੋ ਗਿਆ, ਔਰ ਜਿਤਨਾ ਧਨ ਹੈ ਉਹ ਚੰਦ ਲੋਕਾਂ ਕੋਲ ਇਕੱਠਾ ਕਰਕੇ ਨਾ ਕਿਸੇ ਕਿਸਾਨ ਦੀ ਸੁਣੀ ਹੈ, ਨਾ ਕਿਸੇ ਮਜ਼ਦੂਰ ਦੀ ਸੁਣੀ ਹੈ, ਨਾ ਕਿਸੇ ਫੈਕਟਰੀ ਵਰਕਰ ਦੀ ਸੁਣੀ ਹੈ, ਨਾ ਕਿਸੇ ਮੁਲਾਜ਼ਮ ਦੀ ਸੁਣੀ ਹੈ। ਇਹਨਾਂ ਤਮਾਮ ਲੋਕਾਂ ਦੇ ਹਿੱਤਾਂ ਨੂੰ ਤਲਾਂਜਲੀ ਦੇ ਕੇ ਚੰਦ ਦੋਸਤ ਨੇ ਜਿਹੜੇ ਪ੍ਰਧਾਨ ਮੰਤਰੀ ਜੀ ਦੇ ਤੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਦੀ ਹਿੱਤਾਂ ਦੀ ਰਾਖੀ ਕਰਕੇ ਅੱਜ ਉਹਨਾਂ ਨੂੰ ਮਾਲੋ ਮਾਲ ਕਰਕੇ ਦੁਨੀਆ ਦੇ ਜਿਹੜੇ ਅਮੀਰ ਆਦਮੀ ਹੈ ਉਹਦੀ ਕਤਾਰ ਵਿੱਚ ਖੜੇ ਕਰ ਦਿੱਤਾ। ਅਸੀਂ ਤੁਹਾਡੇ ਰਾਹੀਂ ਇਹ ਵੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿੱਥੇ ਕਈ ਲੱਖ ਕਰੋੜ ਉਹਨਾਂ ਇੰਡਸਟਰੀਅਲਿਸਟਾਂ ਦਾ ਕਰਜ਼ਾ ਮਾਫ ਕਰ ਦਿੱਤਾ, ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਕਿਸੇ ਕਿਸਾਨ ਦਾ ਇੱਕ ਰੁਪਈਆ ਮਾਫ ਨਹੀਂ ਕੀਤਾ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਜਦੋਂ ਸਰਦਾਰ ਮਨਮੋਹਨ ਸਿੰਘ ਸਰਕਾਰ ਸੀ, ਅਸੀਂ ਗੱਲਾਂ ਨਹੀਂ ਕੀਤੀਆਂ, ਅਸੀਂ ਉਦੋਂ ਵੀ ਕਰਜ਼ੇ ਮਾਫ ਕੀਤੇ, ਤੇ ਜਦੋਂ ਪੰਜਾਬ 'ਚ Congress ਦੀ ਸਰਕਾਰ ਬਣੀ, ਅਸੀਂ ਕਿਸਾਨੀ ਦੇ ਉਦੋਂ ਵੀ ਕਰਜ਼ੇ ਮਾਫ ਕੀਤੇ। ਅਸੀਂ ਰੁਪਈਆ ਨਹੀਂ ਕੀਤਾ ਹੋਏਗਾ, ਬਾਰਾਂ ਨੇ ਕੀਤੇ, ਅਸੀਂ ਬਾਰਾਂ ਨੇ ਨਹੀਂ ਕੀਤੇ, ਅਸੀਂ ਅੱਠ ਨੇ ਕੀਤੇ, ਅਸੀਂ ਕੁਛ ਤਾਂ ਕੀਤਾ। ਲੇਕਿਨ modi ਸਾਹਿਬ ਨੇ ਤੇ ਉਹਨਾਂ ਦੀ ਸਰਕਾਰ ਨੇ ਕਿਸਾਨਾਂ ਦਾ ਕੁਛ ਨਹੀਂ ਕੀਤਾ, ਬਲਕਿ ਸਾਢੇ ਸੱਤ ਸੌ ਕਿਸਾਨ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਮਾਰਿਆ ਗਿਆ, ਸ਼ਹੀਦ ਹੋ ਗਿਆ, ਅੱਜ ਸਮਾਂ ਹੈ ਉਸ ਸਾਢੇ ਸੱਤ ਸੌ ਕਿਸਾਨ ਦੀ ਜਿਹੜੀ ਜਾਨ ਗਈ ਹੈ, ਪੰਜਾਬੀ ਲੋਕ ਉਹਦਾ ਲੇਖਾ ਜੋਖਾ ਕਰਨ, ਔਰ ਪੰਜਾਬੀ ਲੋਕ ਇਸ ਗੱਲ ਦਾ ਵੀ ਲੇਖਾ ਜੋਖਾ ਕਰਨਗੇ ਜਿਹੜਾ ਸ਼ੰਭੂ ਬਾਰਡਰ ਤੇ ਹਰਿਆਣਾ ਪੁਲਿਸ ਨੇ ਆ ਕੇ ਪੰਜਾਬ ਦੀ ਸਰਜ਼ਮੀਨ ਤੇ ਆ ਕੇ ਗੋਲੀਆਂ ਮਾਰ ਕੇ ਸਾਡੇ ਇੱਕ ਨੌਜਵਾਨ ਕਿਸਾਨ ਨੂੰ ਸ਼ਹੀਦ ਕੀਤਾ। ਅੱਜ ਪੰਜਾਬੀ ਲੋਕਾਂ ਨੂੰ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਅੱਜ ਵੇਲਾ ਹੈ, ਵੇਲਾ ਗੁਆ ਕੇ ਬਾਅਦ ਵਿੱਚ ਫਿਰ ਇਤਰਾਜ਼ ਕਰਨਾ ਜਾਂ ਗਿਲਾ ਕਰਨਾ, ਉਹਦੇ ਨਾਲ ਗੱਲ ਬਣਦੀ ਨਹੀਂ। ਅੱਜ ਹੀ ਮੌਕਾ ਹੈ ਇਹਨਾਂ ਤਮਾਮ ਚੀਜ਼ਾਂ ਦਾ ਜਿਹੜਾ ਫੈਸਲਾ ਔਰ ਇਹਨਾਂ ਤਮਾਮ ਚੀਜ਼ਾਂ ਦਾ ਜਿਹੜਾ ਹਿਸਾਬ ਹੈ ਉਹ ਕੇਂਦਰ ਸਰਕਾਰ ਨਾਲ ਕੀਤਾ ਜਾਏ। ਸਾਨੂੰ ਇਸ ਗੱਲ ਦਾ ਗਿਲਾ ਹੈ ਕਿ modi ਸਾਹਿਬ, ਤੁਹਾਡੇ ਟਾਈਮ 'ਚ ਮਹਿੰਗਾਈ ਨੇ ਲੱਕ ਤੋੜਤਾ। ਜਿਹੜਾ ਸਿਲੰਡਰ ਚਾਰ ਸੌ ਰੁਪਏ ਦਾ ਮਿਲਣਾ ਚਾਹੀਦਾ ਸੀ, ਅੱਜ ਉਹ ਹਜ਼ਾਰ ਰੁਪਏ ਦਾ ਮਿਲਦਾ। ਅੱਜ ਟਮਾਟਰ, ਅੱਜ ਪਿਆਜ਼, ਅੱਜ ਘਰ ਦੀਆਂ ਤਮਾਮ ਚੀਜ਼ਾਂ ਜਿਹੜੀਆਂ ਹੈ ਉਹਨਾਂ ਨੂੰ ਹੱਥ ਲਾਉਣ ਨਾਲ ਕਰੰਟ ਲੱਗਦਾ ਹੈ। ਬੀਬੀਆਂ ਰਸੋਈ 'ਚ ਜਾਣ ਤੋਂ ਡਰਦੀਆਂ ਹੈ। ਬੀਬੀਆਂ ਨੂੰ ਰਸੋਈ ਦਾ ਇੰਨਾ ਫਿਕਰ ਹੈ ਕਿ ਇੰਨਾ ਕਿਸੇ ਹੋਰ ਚੀਜ਼ ਦਾ ਫਿਕਰ ਨਹੀਂ, ਕਿਉਂਕਿ ਚਾਰੇ ਪਾਸੇ ਐਡੀ ਬੜੀ ਮਹਿੰਗਾਈ ਹੋ ਗਈ ਕਿ ਅੱਜ ਡੀਜ਼ਲ ਤੇ ਪੈਟਰੋਲ ਜਿਹੜਾ ਹੈ ਇਹ ਸੌ ਰੁਪਏ ਦੇ ਲਾਗੇ ਚਲਾ ਗਿਆ, ਕਰੀਬ ਸੌ ਰੁਪਈਆ ਹੋ ਗਿਆ, ਔਰ ਉਹਦਾ ਓਵਰਆਲ ਅਸਰ ਸਾਰੀ ਇਕਨੋਮੀ ਤੇ ਪੈ ਕੇ ਜ਼ਬਰਦਸਤ ਮਹਿੰਗਾਈ ਹੈ, ਜ਼ਬਰਦਸਤ ਬੇਰੁਜ਼ਗਾਰੀ ਹੈ, ਜ਼ਬਰਦਸਤ ਬੇਚੈਨੀ ਹੈ, ਔਰ ਜ਼ਬਰਦਸਤ ਮੁਲਕ ਦੇ ਵਿੱਚ ਜਿਹੜੀ ਵੰਡ ਪਾਊ ਨੀਤੀ ਹੈ ਉਹਦਾ ਜਿਹੜਾ ਅਸਰ ਹੈ ਉਹ ਸਾਰੇ ਮੁਲਕ 'ਚ ਦਿਖ ਰਿਹਾ। ਸੋ ਇੱਕ ਪਾਸੇ ਤਾਂ ਇਹ ਭਾਰਤੀ ਜਨਤਾ ਪਾਰਟੀ ਹੈ, ਦੂਜੇ ਪਾਸੇ ਅਸੀਂ ਕਹਿੰਦੇ ਆ ਕਿ ਦੋ ਸਾਲ ਪਹਿਲਾਂ ਲੋਕਾਂ ਨਾਲ ਝੂਠ ਬੋਲ ਕੇ, ਲਾਰੇ ਲੱਪੇ ਲਾ ਕੇ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਬਣਾਈ ਸੀ, ਕਹਿੰਦੇ ਸੀ ਬੀਬੀਆਂ ਨੂੰ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕਹਿੰਦੇ ਸੀ ਕਿ ਵੀਆਈਪੀ ਕਲਚਰ ਖਤਮ ਕਰਾਂਗੇ, ਕਹਿੰਦੇ ਸੀ ਬੇਰੁਜ਼ਗਾਰੀ ਦੂਰ ਕਰਾਂਗੇ, ਕਹਿੰਦੇ ਸੀ ਕਾਨੂੰਨ ਵਿਵਸਥਾ ਠੀਕ ਕਰਾਂਗੇ, ਕਹਿੰਦੇ ਸੀ ਬੇਅਦਬੀਆਂ ਦੇ ਮਸਲੇ ਨੂੰ ਹੱਲ ਕਰਾਂਗੇ, ਕਹਿੰਦੇ ਸੀ ਕਿ ਡਰੱਗਸ ਦੇ ਮਸਲੇ ਨੂੰ ਹੱਲ ਕਰਾਂਗੇ। ਲੇਕਿਨ ਅੱਜ ਦੀ ਤਰੀਕ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਇੱਕ ਪਾਸੇ ਛਿੱਕੇ ਟੰਗ ਕੇ ਇਹ ਤਾਕਤ ਦੇ ਨਸ਼ੇ ਵਿੱਚ ਸੁੱਤੇ ਪਏ ਹੈ। ਔਰ ਅੱਜ ਪੰਜਾਬ ਦੇ ਲੋਕ ਮਹਿਸੂਸ ਕਰਦੇ ਹੈ ਕਿ ਦੋ ਸਾਲ ਪਹਿਲਾਂ ਅਸੀਂ ਇਹਨਾਂ ਲੋਕਾਂ ਨੂੰ ਵੋਟ ਪਾ ਕੇ ਗਲਤੀ ਕੀਤੀ ਹੈ ਔਰ ਅੱਜ ਉਹਦਾ ਖਮਿਆਜ਼ਾ ਸਾਰਾ ਪੰਜਾਬ ਭੁਗਤ ਰਿਹਾ। ਸੋ ਤੁਹਾਡੇ ਰਾਹੀਂ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਆਓ, ਅੱਜ ਮੌਕਾ ਹੈ, ਕੇਂਦਰ ਦੇ ਵਿੱਚ ਇੰਡੀਆ ਦਾ ਜਿਹੜਾ ਗਠਬੰਧਨ ਹੈ, ਇੰਡੀਆ ਦਾ ਜਿਹੜਾ ਗੱਠਜੋੜ ਹੈ, ਜਿਹੜਾ ਜੋੜਨ ਦੀ ਗੱਲ ਕਰਦਾ ਹੈ, ਜਿਹੜਾ ਤੋੜਨ ਵਾਲੀਆਂ ਜਿਹੜੀਆਂ ਤਾਕਤਾਂ ਉਹਨਾਂ ਤੋਂ ਖਿਲਾਫ ਲੜਦਾ ਹੈ, ਔਰ ਇੱਕੋ ਤਾਕਤ ਹੈ ਜਿਹੜੀ ਅੱਜ ਸਿਰਫ ਤੇ ਸਿਰਫ ਜੋੜਨ ਦੀ ਗੱਲ ਕਰਦੀ ਹੈ, ਉਹ indian national congress ਹੈ, ਉਹ ਰਾਹੁਲ ਗਾਂਧੀ ਹੈ। ਔਰ ਕੁਝ ਤਾਕਤਾਂ ਜਿਹੜੀਆਂ ਦੇਸ਼ ਦੇ ਅੰਦਰ ਹੋਰ ਲਾਈਕ ਮਾਈਂਡਡ ਹੈ, ਉਹ ਸਾਡੇ ਨਾਲ ਜੁੜੀਆਂ ਹੈ, ਉਹ ਸਾਡੇ ਨਾਲ ਚੱਲ ਕੇ ਮੁਲਕ ਦੇ ਅੰਦਰ ਇਹ ਜਿਹੜੀ modi ਦੀ ਸਰਕਾਰ ਹੈ ਇਹਨੂੰ ਚੱਲਦਾ ਕਰਨ ਵਾਸਤੇ ਵਚਨਬੱਧ ਹੈ। ਤੁਹਾਡੇ ਰਾਹੀਂ ਅਸੀਂ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਆਓ, ਐ ਬਹਾਦਰ ਪੰਜਾਬੀਓ, ਐ ਗੈਰਤਮੰਦ ਪੰਜਾਬੀਓ, ਸਮਾਂ ਹੈ, ਇਹ ਸਮਾਂ ਜੇ ਨਿਕਲ ਗਿਆ ਮੁੜ ਕੇ ਸਮਾਂ ਹੱਥ ਨਹੀਂ ਆਏਗਾ। ਲਮਹੋਂ ਨੇ ਖਤਾ ਕੀ ਥੀ, ਸਦੀਆਂ ਨੇ ਸਜ਼ਾ ਪਾਈ ਥੀ। ਇੱਕ ਦਿਨ ਦੀ ਗਲਤੀ ਨਾਲ ਮੁੜ ਕੇ ਜਿਹੜੀਆਂ ਚੀਜ਼ਾਂ ਹੱਥ ਨਹੀਂ ਆਉਂਦੀਆਂ। ਹੁਣ ਸਮਾਂ ਆ ਗਿਆ। ਇਹ ਵੀ ਅਸੀਂ ਗੱਲ ਕਹਿੰਦੇ ਆ ਕਿ ਲੋਕ ਸਮਝ ਚੁੱਕੇ ਆ, ਲੋਕਾਂ ਦੀ ਸਮਝ 'ਚ ਆ ਗਈ ਗੱਲ, ਚਾਹੇ ਕੇਂਦਰ 'ਚ BJP ਹੋਏ, ਚਾਹੇ ਪੰਜਾਬ ਦੀ ਆਮ ਆਦਮੀ ਪਾਰਟੀ ਹੋਵੇ। ਹੁਣ ਜ਼ਾਤਾਂ ਧਰਮਾਂ ਤੇ ਵੰਡ ਕੇ ਗੱਲ ਨਹੀਂ ਚੱਲਣੀ। ਉਹ ਆਲਮ ਲਾਹੌਰ ਦੀਆਂ ਲਾਈਨਾਂ ਹੈ, ਕਹਿੰਦਾ ਇੱਥੇ ਅਮਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਹੁਣ ਉਹ ਸਮਾਂ ਆ ਗਿਆ ਕਿ ਜ਼ਾਤਾਂ ਧਰਮਾਂ ਤੋਂ ਪਰਾਂ ਹੋ ਕੇ, ਉਹ ਤੋਂ ਲਾਂਭੇ ਹੋ ਕੇ ਲੋਕ ਫਤਵਾ ਦੇਣਗੇ। ਔਰ ਉਹ ਜਿਹੜਾ ਫਤਵਾ ਹੈ, ਅੱਜ ਵਾਤਾਵਰਣ ਜਿਹੜਾ ਹੈ ਉਹ Congress ਦੇ ਹੱਕ 'ਚ ਹੈ। ਜਿਹੜਾ ਮੌਕਾ ਆ ਹੁਣ ਅੱਗੇ ਇਹ ਵੀ ਸਵਾਲ ਆਉਂਦਾ ਕਿ ਅਸੀਂ ਉਹਨਾਂ ਦੀ ਤਾਂ ਗੱਲ ਕੀਤੀ ਹੈ, ਅਸੀਂ ਕਹਿੰਦੇ ਹਾਂ ਸਾਨੂੰ ਮੌਕਾ ਦਿਓ, ਅਸੀਂ ਕਿਸਾਨਾਂ ਦੀ ਜਿਹੜੀ ਐਮਐਸਪੀ ਹੈ ਇਹਦੀ ਕਾਨੂੰਨੀ ਗਰੰਟੀ ਦੇਵਾਂਗੇ। ਸਾਨੂੰ ਮੌਕਾ ਦਿਓ, ਅਸੀਂ ਯਕਮੁਸ਼ਤ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ। ਸਾਨੂੰ ਮੌਕਾ ਦਿਓ, ਅਸੀਂ ਪਰਮਾਨੈਂਟ ਇੱਕ ਕਰਜ਼ੇ ਦਾ ਕਮਿਸ਼ਨ ਬਿਠਾਵਾਂਗੇ ਤਾਂ ਕਿ ਇੱਕ ਵਾਰ ਕਰ ਖਤਮ ਕਰਨ ਤੋਂ ਬਾਅਦ ਵੀ ਜੇ ਕੋਈ ਕਰਜ਼ੇ ਦਾ ਕੇਸ ਆਉਂਦਾ ਹੈ ਉਹਦੇ ਤੇ ਵੀ ਨਜ਼ਰਸਾਨੀ ਕੀਤੀ ਜਾਏਗੀ। ਸਾਨੂੰ ਮੌਕਾ ਦਿਓ, ਅਸੀਂ ਇਸ ਗੱਲ ਨੂੰ ਕਾਨੂੰਨੀ ਮਾਨਤਾ ਦੇਵਾਂਗੇ ਕਿ ਤੀਹ ਦਿਨ ਦੇ ਅੰਦਰ ਜੇ ਫਸਲ ਦਾ ਖਰਾਬਾ ਹੋਏਗਾ ਅਸੀਂ ਉਹਦਾ ਮੁਆਵਜ਼ਾ ਲੋਕਾਂ ਨੂੰ ਦੇਵਾਂਗੇ। ਸਾਨੂੰ ਫਤਵਾ ਦਿਓ, ਅਸੀਂ ਜਿਹੜਾ ਅਨਆਰਗੇਨਾਈਜ਼ਡ ਸੈਕਟਰ ਹੈ ਜਿਹੜਾ ਇਹਦਾ ਮਜ਼ਦੂਰਾਂ ਦਾ ਜਾਂ ਜਿਹੜੇ ਕਾਮਿਆਂ ਦਾ, ਉਹਨਾਂ ਨੂੰ ਸੋਸ਼ਲ ਸਿਕਿਉਰਿਟੀ ਦੇਵਾਂਗੇ। ਸਾਨੂੰ ਤੁਸੀਂ ਮੈਂਡੇਟ ਦਿਓ, ਅਸੀਂ ਪੰਜਾਹ ਪਰਸੈਂਟ ਵਿਮਨ ਨੂੰ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਦੇਵਾਂਗੇ। ਸਾਨੂੰ ਮੌਕਾ ਦਿਓ, ਅਸੀਂ ਸਮੱਗਰ ਵਿਕਾਸ ਵਾਸਤੇ, ਕਹਿੰਦੇ ਸਬਕਾ ਸਾਥ ਸਬਕਾ ਵਿਕਾਸ ਵਾਲਾ ਜਿਹੜਾ ਹੈ ਮਸਲਾ, ਉਹਨੂੰ ਲੈ ਕੇ ਅੱਗੇ ਵਧਾਵਾਂਗੇ ਤਾਂ ਕਿ ਸਾਰੇ ਸਮਾਜ ਦਾ ਸਾਮੂਹਿਕ ਵਿਕਾਸ ਹੋਵੇ। ਇਸੇ ਕਰਕੇ ਬਾਰ-ਬਾਰ ਰਾਹੁਲ ਗਾਂਧੀ ਜੀ ਇਸ ਮੁਲਕ ਦੇ ਅੱਗੇ ਸਵਾਲ ਰੱਖ ਰਹੇ ਹੈ ਕਿ ਅਸੀਂ ਜਾਤੀਗਤ ਜਿਹੜੀ ਜਨਗਣਨਾ ਉਹ ਕਰਕੇ ਆਬਾਦੀ ਦੇ ਮੁਤਾਬਕ ਜਿੱਦਾਂ ਜਿੱਦਾਂ ਆਬਾਦੀ ਹੈਗੀ ਹੈ ਉੱਦਾਂ ਉੱਦਾਂ ਲੋਕਾਂ ਦੀ ਹਿੱਸੇਦਾਰੀ ਬਣੇ, ਉੱਦਾਂ ਉੱਦਾਂ ਲੋਕਾਂ ਦੀ ਹਿੱਸੇਦਾਰੀ ਹੋਵੇ, ਔਰ ਉਹ ਹਿੱਸੇਦਾਰੀ ਚਾਹੇ ਸਰਕਾਰੀ ਤੰਤਰ 'ਚ ਹੈ, ਚਾਹੇ ਐਸੈਟਸ ਦੇ ਵਿੱਚ ਹੈ ਜਾਂ ਕਿਸੇ ਵੀ ਹੋਰ ਢੰਗ ਨਾਲ ਹੈ, ਲੋਕਾਂ ਨੂੰ ਆਪਣੀ ਆਪਣੀ ਜਿਹੜੀ ਹੈਗੀ ਆ ਪ੍ਰਪੋਰਸ਼ਨ ਉਹਦੇ ਮੁਤਾਬਕ ਤੁਹਾਨੂੰ ਆਪਣੀ ਹਿੱਸੇਦਾਰੀ ਮਿਲੇ। ਇਸ ਤੋਂ ਲਾਸਟ ਦੇ ਵਿੱਚ ਜਿਹੜੀ ਮੈਂ ਗੱਲ ਕਹਿਣਾ ਹੈ, ਲਾਸਟ ਜ਼ਰੂਰ ਆ ਗਈ ਗੱਲ, ਲੇਕਿਨ ਉਹਦੀ ਇੰਪੋਰਟੈਂਸ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਹੈ। ਆਹ ਜਿਹੜਾ ਡਾਕੂਮੈਂਟ ਹੈ ਕਨਸਟੀਟਿਊਸ਼ਨ ਆਫ ਇੰਡੀਆ, ਇਹ ਡਾਕੂਮੈਂਟ ਹੈ ਜਿਹੜਾ ਪਾਵਰ ਨੂੰ ਡਿਸਟ੍ਰੀਬਿਊਟ ਕਰਨ ਵਾਸਤੇ, ਪਾਵਰ ਨੂੰ ਡੀਸੈਂਟਰਲਾਈਜ਼ ਕਰਨ ਵਾਸਤੇ, ਪਾਵਰ ਨੂੰ ਟ੍ਰਾਂਸਫਰ ਕਰਨ ਦਾ ਜਿਹੜਾ ਸਾਧਨ ਹੈ, ਇਹ ਉਹ ਡਾਕੂਮੈਂਟ ਹੈ। ਇਹ ਉਹ ਡਾਕੂਮੈਂਟ ਹੈ ਜਿਹੜਾ ਸਕਿੱਲ ਨੂੰ ਅੱਗੇ ਵਧਾਉਣ ਵਾਸਤੇ ਹੈ। ਇਹ ਉਹ ਡਾਕੂਮੈਂਟ ਹੈ ਜਿਹਨੇ ਮੁਲਕ ਚੋਂ ਰਜਵਾੜਾ ਸ਼ਾਹੀ ਖਤਮ ਕੀਤੀ ਹੈ। ਉਹ ਡਾਕੂਮੈਂਟ ਹੈ ਜਿਹਨੇ ਮੁਲਕ ਚੋਂ ਰਾਜਸ਼ਾਹੀ ਖਤਮ ਕੀਤੀ ਹੈ। ਇਹ ਡਾਕੂਮੈਂਟ ਹੈ ਜਿਹਨੇ ਫੰਡਾਮੈਂਟਲ ਰਾਈਟ ਦਿੱਤੇ ਹੈ। ਇਹ ਹੈ ਸੰਵਿਧਾਨ ਦੀ ਜਿਹੜਾ ਡਾਕੂਮੈਂਟ ਹੈ ਜਿਹਨੇ ਪਿਛਲੇ ਸੱਤਰ ਸਾਲ ਦੇ ਵਿੱਚ ਮੁਲਕ ਨੂੰ ਇੱਥੇ ਤੱਕ ਲੈ ਕੇ ਆਇਆ। ਸਾਡਾ ਇਹ ਕਹਿਣਾ ਹੈ ਅੱਜ ਇਸ ਢੰਗ ਨਾਲ ਸੰਸਥਾਵਾਂ ਦਾ ਮਿਸਯੂਜ਼ ਹੋ ਰਿਹਾ, ਇਹ ਜਿਹੜਾ ਸੰਵਿਧਾਨ ਹੈ ਬਾਬਾ ਜੀ ਦਾ ਬਣਾਇਆ ਹੋਇਆ, ਅੰਬੇਦਕਰ ਸਾਹਿਬ ਦਾ ਸਾਨੂੰ ਦਿੱਤਾ ਹੋਇਆ, ਜਿਹਨੇ ਇਸ ਮੁਲਕ ਨੂੰ ਦੁਨੀਆ ਦੇ ਅੰਦਰ ਵਿਲੱਖਣ ਥਾਂ ਦਿੱਤੀ ਹੈ, ਇਹ ਵੀ ਅੱਜ ਗੰਭੀਰ ਖਤਰੇ 'ਚ ਹੈ। ਕਿਉਂਕਿ ਕਈ ਲੋਕ ਪੁੱਛਦੇ ਹੈ ਕਿ ਇਹ ਮਨ ਘੜਤ ਗੱਲ ਹੈ। ਭਾਈ ਮਨ ਘੜਤ ਗੱਲ ਨਹੀਂ ਹੈ। ਜਦੋਂ ਅਟਲ ਬਿਹਾਰੀ ਵਾਜਪਾਈ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਕੇ ਆਰ ਨਾਰਾਇਣਨ ਇਸ ਮੁਲਕ ਦੇ ਰਾਸ਼ਟਰਪਤੀ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਸ ਸੰਵਿਧਾਨ ਤੇ ਗੌਰ ਕਰਨ ਦੀ, ਇਹਨੂੰ ਬਦਲਣ ਦੀ ਲੋੜ ਹੈ। ਅਸੀਂ ਮਹਿਸੂਸ ਕਰਦੇ ਹਾਂ ਕਿ ਜੇ ਇਹਨਾਂ ਦਾ ਨੰਬਰ ਜ਼ਿਆਦਾ ਆ ਗਿਆ, ਜੋ ਇਹ ਕਹਿੰਦੇ ਆ ਜੇ ਐਸਾ ਹੋ ਗਿਆ, ਤਾਂ ਇਹ ਜਿਹੜੇ ਸੰਵਿਧਾਨ ਨੂੰ ਵੀ ਬਦਲਣਗੇ, ਸੰਵਿਧਾਨ 'ਚ ਵੀ ਤੋੜ ਫੋੜ ਕਰਨਗੇ, ਔਰ ਉਹ ਦਿਨ ਹਿੰਦੁਸਤਾਨ ਵਾਸਤੇ ਕਾਲਾ ਹੋਏਗਾ, ਹਿੰਦੁਸਤਾਨ ਦੀ ਡੈਮੋਕ੍ਰੇਸੀ ਵਾਸਤੇ ਕਾਲਾ ਹੋਏਗਾ। ਸੋ ਭਰਾਓ, ਸੰਵਿਧਾਨ ਨੂੰ ਬਚਾਉਣ ਲਈ, ਇਸ ਮੁਲਕ ਦਾ ਸਮੱਗਰ ਵਿਕਾਸ ਲਈ, ਸਾਰੇ ਜਿਹੜੇ ਸਮਾਜ ਦੇ ਅੰਗ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਜਵਾਨ ਹੈ, ਚਾਹੇ ਬਾਕੀ ਲੋਕ ਹੈ, ਉਹਨਾਂ ਨੂੰ ਅੱਗੇ ਤੋਰਨ ਲਈ, ਉਹਨਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ, ਖਾਸ ਤੌਰ ਤੇ ਇਹਦੇ ਨਾਲ ਜੁੜੀ ਹੋਈ ਆਰਮੀ ਦੀ ਵੀ ਮੈਂ ਗੱਲ ਕਰਨੀ ਚਾਹੁੰਦਾ ਹੈ ਕਿ ਜੋ ਇਹ ਕਾਨੂੰਨ ਅਗਨੀਵੀਰ ਵਾਲਾ ਲਿਆਏ ਆ, ਦੱਸੋ ਤੁਸੀਂ ਕਦੇ ਠੇਕੇ ਵਾਲੇ ਵੀ ਲੜ ਸਕਦੇ ਆ? ਚਾਰ ਸਾਲ ਵਾਸਤੇ ਭਰਤੀ, ਚਾਰ ਸਾਲ ਵਾਸਤੇ ਕੋਈ ਸ਼ਹੀਦ ਹੋਣ ਜਾਏਗਾ ਫੌਜ ਦੇ ਅੰਦਰ, ਔਰ ਜਿਹੜਾ ਚਾਰ ਸਾਲ ਬਾਅਦ ਆਏਗਾ ਉਹਨੂੰ ਕੋਈ ਬੈਨੀਫਿਟ ਨਾ ਹੋਵੇ, ਉਹਦੀ ਕੋਈ ਸੋਸ਼ਲ ਸਿਕਿਉਰਿਟੀ ਨਾ ਹੋਵੇ। ਇਹਦੇ ਨਾਲ ਇੱਕ ਪਾਸੇ ਸਾਡੀ ਜਿਹੜੀ ਜਵਾਨੀ ਹੈ ਫੌਜ ਵਿੱਚ ਜਾਂਦੀ ਹੈ, ਉਹਦੇ ਤੇ ਮਾੜਾ ਅਸਰ ਪਏਗਾ, ਦੂਜੇ ਪਾਸੇ ਮੁਲਕ ਦੀ ਸਿਕਿਉਰਿਟੀ, ਮੁਲਕ ਦੀ ਹਿਫਾਜ਼ਤ ਤੇ ਵੀ ਮਾੜਾ ਅਸਰ ਪਏਗਾ, ਮੁਲਕ ਦੀਆਂ ਸਰਹੱਦਾਂ ਤੇ ਮਾੜਾ ਅਸਰ ਪਏਗਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ।
ਦੋ ਸ਼ਬਦ ਵਰਤੇ ਗਏ ਨੇ, ਨਸਲ ਤੇ ਫਸਲ।
ਨਸਲ ਤੇ ਫਸਲ ਬਚੇਗੀ ਕਿੱਦਾਂ? ਮੈਂ ਹੋਰ ਤਾਂ ਇਹਦੇ ਤੇ ਕੁਝ ਨਹੀਂ ਕਹਿੰਦਾ, ਮੈਂ ਇੰਨਾ ਹੀ ਕਹਿਣਾ ਚਾਹਨਾ, ਇਹ ਇੱਕ ਹੋਰ ਜੁਮਲਾ ਹੈ। ਜਿਸ ਤਰ੍ਹਾਂ ਪਹਿਲਾਂ ਇਹ ਜੁਮਲੇ ਕਰਦੇ ਹੈ ਜਾਂ ਜੁਮਲਿਆਂ ਨਾਲ ਆਪਣਾ ਕੰਮ ਡੰਗ ਟਪਾਉਂਦੇ ਰਹੇ ਹੈ, ਇਹ ਵੀ ਇੱਕ ਜੁਮਲਾ। ਇਹ ਦੱਸਣ, ਹਕੂਮਤ ਉਹਨਾਂ ਦੀ ਹੈ, ਪਿਛਲੇ ਦਸ ਸਾਲ ਤੇ ਮੁਲਕ ਤੇ ਰਾਜ ਕਰ ਰਹੇ ਹੈ, ਸਾਧਨ ਉਹਨਾਂ ਕੋਲ ਹੈ ਕਿ ਉਹਨਾਂ ਨੇ ਨਸਲ ਤੇ ਫਸਲ ਨੂੰ ਬਚਾਉਣ ਵਾਸਤੇ ਹੁਣ ਤੱਕ ਕੀ ਕੀਤਾ। ਮੈਂ ਤੁਹਾਨੂੰ ਪੁੱਛਦਾ, ਤੁਹਾਡੇ ਰਾਹੀਂ ਉਹਨਾਂ ਨੂੰ ਪੁੱਛਦਾ ਕਿ ਉਹ ਦੱਸਣ ਕਿ ਬਈ ਸਰਕਾਰ ਤਾਂ ਤੁਹਾਡੀ ਹੈ, ਹਕੂਮਤ ਤੁਹਾਡੀ ਹੈ, ਪ੍ਰਧਾਨ ਮੰਤਰੀ ਤੁਹਾਡੇ ਹੈ, ਸਾਰੇ ਜਿਹੜੇ ਅਸਾਸੇ ਉਹ ਤੁਹਾਡੇ ਕੋਲ ਹੈ, ਕਿ ਤੁਸੀਂ ਨਸਲਾਂ ਨੂੰ ਬਚਾਉਣ ਵਾਸਤੇ ਤੇ ਫਸਲਾਂ ਨੂੰ ਬਚਾਉਣ ਵਾਸਤੇ ਪਿਛਲੇ ਦਸ ਸਾਲ 'ਚ ਕਿਆ ਕੀਤਾ?
ਤੁਹਾਨੂੰ ਲੱਗਦਾ ਵੀ ਜਿਹੜਾ ਬੋਲਣ ਤੇ ਕਰਨ 'ਚ ਕਾਫੀ ਅੰਤਰ ਹੈ ਦੋਨਾਂ ਚੀਜ਼ਾਂ ਦਾ?
ਬਿਲਕੁਲ ਬਿਲਕੁਲ, ਅਸੀਂ ਇਹਦੀ ਅਸੀਂ ਇਹਦੀ ਜ਼ੋਰਦਾਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਕਿ ਇਹ ਜਿਹੜੀ ਕਿਸਾਨ ਹੈ, ਐਗਰੇਰੀਅਨ ਸੁਸਾਇਟੀ ਹੈ ਸਾਡੀ ਜਿਹੜੀ ਪੰਜਾਬ ਹੈ, ਐਗਰੇਰੀਅਨ ਬੇਸਡ ਸਾਡੀ ਇਕਨੋਮੀ ਹੈ। ਜੇ ਕਿਸਾਨ ਕਮਜ਼ੋਰ ਹੁੰਦਾ ਹੈ ਤਾਂ ਓਵਰਆਲ ਸੁਸਾਇਟੀ ਤੇ ਮਾੜਾ ਅਸਰ ਪੈਂਦਾ। ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਔਰ ਸਾਡਾ ਇਲਜ਼ਾਮ ਹੈ ਕਿ ਕੇਂਦਰ ਸਰਕਾਰ ਦਾ ਕਿਸਾਨਾਂ ਪ੍ਰਤੀ ਰਵੱਈਆ ਹੁਣ ਤੱਕ ਦੋਸਤਾਨਾ ਨਹੀਂ ਰਿਹਾ, ਬਲਕਿ ਇੱਕ ਨਫ਼ਰਤ ਭਰਿਆ ਵਾਤਾਵਰਣ ਇਹਨਾਂ ਨੇ ਪੈਦਾ ਕਰਕੇ ਕਿਸਾਨਾਂ ਨਾਲ ਕਿਸੇ ਕਿਸਮ ਦੀ ਕਿੜ ਕੱਢੀ।
ਰਾਣਾ ਜੀ, ਤੁਸੀਂ ਕਿਹਾ ਵੀ ਭਾਰਤੀ ਜਨਤਾ ਪਾਰਟੀ ਜੁਮਲਿਆਂ ਦੀ ਸਰਕਾਰ ਹੈ, ਪਰ ਲਾਸਟ ਜੇ ਗੱਲ ਕਰੀਏ ਵਿਧਾਨ ਸਭਾ ਦੀ, ਤਿੰਨ ਸਟੇਟਾਂ 'ਚ ਜਿੱਤ ਕੇ ਹਟੇ ਆ ਤੇ ਲਗਾਤਾਰ ਜਿੱਤ ਰਹੇ ਆ, ਤੇ ਕੀ ਕਾਰਨ ਹੈ ਇਹਦੀ ਜਿੱਤ ਦਾ?
ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਨੇ ਵੋਟ ਦੀ ਰਾਜਨੀਤੀ ਕਰਕੇ ਲੋਕਾਂ ਨੂੰ ਜ਼ਾਤਾਂ ਧਰਮਾਂ ਤੇ ਵੰਡਿਆ, ਔਰ ਕਿਸੇ ਨੂੰ ਇੱਕ ਵਾਰ ਗੁੰਮਰਾਹ ਕੀਤਾ ਜਾ ਸਕਦਾ ਮੇਰੇ ਦੋਸਤ, ਹਮੇਸ਼ਾ ਨਹੀਂ ਕੀਤਾ ਜਾ ਸਕਦਾ। ਸਾਡਾ ਇਹ ਕਹਿਣਾ ਹੈ ਕਿ ਇਹਨਾਂ ਨੇ ਗੁੰਮਰਾਹ ਕਰਕੇ ਲੋਕਾਂ ਨੂੰ, ਮੈਂ ਉਹ ਚੀਜ਼ਾਂ ਹੁਣ ਕਹਿਣਾ ਨਹੀਂ ਚਾਹੁੰਦਾ, ਮੈਂ ਉਹ ਕੁੜੱਤਣ ਵਾਲੀਆਂ ਗੱਲਾਂ ਜਿਹੜੀਆਂ ਇਹ ਰੋਜ਼ ਕਰਦੇ ਨੇ, ਕਈ ਕਿਸਮ ਦੀਆਂ ਗੱਲਾਂ ਪੇਸ਼ ਪ੍ਰਧਾਨ ਮੰਤਰੀ ਜੀ ਨੇ ਵੀ ਇਹਨਾਂ ਦਿਨਾਂ 'ਚ ਕੀਤੀ ਹੈ, ਮੈਂ ਉਹਨਾਂ ਚੀਜ਼ਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਸੀਂ ਮੁਹੱਬਤਾਂ ਵੰਡਦੇ ਹਾਂ, ਅਸੀਂ ਲੋਕਾਂ ਨੂੰ ਜੋੜਨ ਦੀ ਗੱਲ ਕਰਦੇ, ਲੋਕਾਂ ਨੂੰ ਤੋੜਨ ਦੀ ਗੱਲ ਨਹੀਂ ਕਰਦੇ। ਲੇਕਿਨ ਇਹ ਕੁਝ ਐਸਾ ਕਰਦੇ ਰਹੇ ਆ, ਕੁਝ ਅਮੈਂਡ ਕਿਹਾ, ਅਮੈਂਡ ਤਾਂ ਅਮੈਂਡ ਤਾਂ ਬਹੁਤ ਵਾਰ ਹੋ ਲਿਆ, ਸਭ ਅਮੈਂਡ ਕਿਹਾ,
ਸਰ
ਪਹਿਲਾਂ ਸੁਣੇ, ਸੰਵਿਧਾਨ ਬਦਲਣੇ ਦੀ ਜ਼ਰੂਰਤ ਪਈ, ਅਮੈਂਡ ਕਰਨੇ ਦੀ ਜ਼ਰੂਰਤ ਬਦਲ, ਜੇ ਨਵਾਂ ਲਾਗੂ ਹੋਏਗਾ ਤਾਂ ਬਦਲ ਕੇ ਲਾਗੂ ਹੋਏਗਾ ਨਾ।
ਨਹੀਂ ਅਮੈਂਡ ਕਿਹਾ, ਨਹੀਂ ਜੀ ਨਹੀਂ, ਅਮੈਂਡ ਕਿਹਾ, ਨਵਾਂ ਨਹੀਂ ਜੀ, ਨਵਾਂ Congress ਦਾ ਕਦੇ ਸਟੈਂਡ ਨਹੀਂ ਰਿਹਾ ਨਵੇਂ ਨਵੇਂ ਸੰਵਿਧਾਨ ਦਾ।
ਸਰ, ਆਹ ਕਲੀਅਰ ਕਰ ਦਿਓ ਜਿਹੜਾ ਤੁਹਾਨੂੰ ਜਿਹੜਾ ਮੈਂ ਤੁਹਾਨੂੰ ਕਿਹਾ, ਤੁਸੀਂ ਕਿਹਾ ਵੀ ਜੁਮਲਿਆਂ ਦੀ ਜਿਹੜੀ ਸਰਕਾਰ ਹੈ, ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਪਰ ਇਹ ਜਿੱਤ ਕਿਵੇਂ ਰਹੇ ਆ?
ਕੀ ਕਿਹੜਾ ਤੁਸੀਂ ਦੁਬਾਰਾ ਕਹੋ? ਬਿਲਕੁਲ ਬਿਲਕੁਲ, ਅਸੀਂ ਤਾਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਗੁੰਮਰਾਹ ਇੱਕ ਵਾਰ ਕਰ ਸਕਦੇ ਆ, ਇੱਕ ਵਾਰ ਧੋਖਾ ਦੇ ਸਕਦੇ ਆ, ਹਮੇਸ਼ਾ ਨਹੀਂ ਦਿੱਤਾ ਜਾ ਸਕਦਾ। ਹੁਣ ਇਹ ਚੁਰਾਹੇ 'ਚ ਖੜੇ ਹੈ, ਇਹਨਾਂ ਦਾ ਚਿਹਰਾ ਜਿਹੜਾ ਅਸਲੀ ਉਹ ਲੋਕਾਂ ਦੇ ਸਾਹਮਣੇ ਆ ਗਿਆ, ਔਰ ਇਸ ਰਿਜ਼ਲਟ ਦਾ ਜਿਸ ਦਿਨ ਆਏਗਾ ਤੁਹਾਡੇ ਸਾਹਮਣੇ ਆ ਜਾਏਗਾ।
ਕੇਪੀ ਸਾਹਿਬ, ਧਰਮ ਦੇ ਆਧਾਰ ਤੇ ਆਰਕਸ਼ਣ ਦੇਣ ਦਾ ਕਿਤੇ ਲਿਖਿਆ ਆਪਣੇ ਸੰਵਿਧਾਨ 'ਚ?
ਇਹ ਸੰਵਿਧਾਨ 'ਚ ਲਿਖਿਆ ਹੈ ਕਿ ਜਿਹੜੇ ਲੋਕ ਮਾਈਨੋਰਿਟੀ 'ਚ ਹੈ, ਜਿਹੜੇ ਲੋਕ ਮਾਈਨੋਰਿਟੀ 'ਚ ਹੈ, ਜਿਹੜੀਆਂ ਘੱਟ ਗਿਣਤੀਆਂ ਹੈ, ਉਹ ਸਮਾਜ ਦੇ ਵਿੱਚ ਉਹਨਾਂ ਦਾ ਪ੍ਰੋਪਰ ਸਥਾਨ ਬਣਿਆ ਰਹੇ, ਇਹਦੇ ਵਾਸਤੇ ਜੇ ਕੋਈ ਬੰਦੋਬਸਤ ਕਰਨਾ ਪਵੇ ਤਾਂ ਕੀਤਾ ਜਾ ਸਕਦਾ।
ਇਹ ਆਰਕਸ਼ਣ ਨੂੰ ਹੈ ਵੀ ਹਿੰਦੁਸਤਾਨ ਨੂੰ ਧਰਮ ਦੇ ਆਧਾਰ ਤੇ ਵੰਡਣਾ।
ਨਹੀਂ ਨਹੀਂ, ਤੁਸੀਂ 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 ਅਸੀਂ ਨਹੀਂ ਦੇ ਰਹੇ, ਅਸੀਂ ਕਿਸੇ ਨੂੰ ਨਹੀਂ ਦਿੱਤਾ।
ਇੱਕ ਪਾਸੇ ਤਾਂ ਅਸੀਂ ਕਹਿੰਦੇ BJP ਧਰਮ ਦੇ ਆਧਾਰ ਤੇ ਵੰਡ ਰਹੀ ਹੈ, ਦੂਜੇ ਪਾਸੇ ਅਸੀਂ ਆਪ ਇੱਕ ਧਰਮ ਨੂੰ ਆਰਕਸ਼ਣ ਦੇ ਰਹੇ ਹਾਂ। ਨਹੀਂ ਨਹੀਂ, ਕਰਨਾਟਕਾ ਦੇ ਵਿੱਚ, ਤੇਲੰਗਾਨਾ ਦੇ ਵਿੱਚ ਧਰਮ ਦੇ ਆਧਾਰ ਤੇ ਆਰਕਸ਼ਣ ਹੋਇਆ।
ਸੰਵਿਧਾਨ ਜਿਹੜਾ ਆ, ਸੰਵਿਧਾਨ ਜਿਹੜਾ ਆ, ਇਹ ਬਾਬਾ ਸਾਹਿਬ ਅੰਬੇਦਕਰ ਔਰ ਕਨਸਟੀਟਿਊਐਂਟ ਅਸੈਂਬਲੀ ਦਾ ਬਣਾਇਆ ਹੋਇਆ, ਉਹਦੇ 'ਚ ਧਰਮ ਦਾ ਕਿਤੇ ਜ਼ਿਕਰ ਨਹੀਂ ਹੈਗਾ, ਮਾਈਨੋਰਿਟੀ ਦਾ ਜ਼ਿਕਰ ਹੈ, ਘੱਟ ਗਿਣਤੀਆਂ ਦਾ ਜ਼ਿਕਰ ਹੈ।
ਉਹੀ ਤਾਂ ਮੈਂ ਗੱਲ ਕਹਿੰਦਾ ਨਾ, ਘੱਟ ਗਿਣਤੀ ਤਾਂ ਸਿੱਖ ਸਾਡੇ ਹਿੰਦੁਸਤਾਨ ਸਭ ਤੋਂ ਘੱਟ ਹੈ।
ਘੱਟ ਗਿਣਤੀਆਂ ਦਾ ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ, ਘੱਟ ਗਿਣਤੀਆਂ ਦਾ ਜ਼ਿਕਰ, ਉਹਨਾਂ ਨੂੰ ਆਪਣੇ ਧਾਰਮਿਕ ਤੇ ਜਿਹੜੀਆਂ ਐਜੂਕੇਸ਼ਨਲ ਇੰਸਟੀਟਿਊਸ਼ਨਸ ਬਣਾਉਣ ਦਾ ਵੀ ਅਧਿਕਾਰ ਹੈ। ਉਹਦੇ ਵਿੱਚ ਉਹਨਾਂ ਨੂੰ ਕੁਝ ਰਿਆਇਤਾਂ ਵੀ ਦਿੱਤੀਆਂ ਹੈ, ਜਿਹਦੇ ਤਹਿਤ ਪੁਰਾਣੇ ਜ਼ਮਾਨੇ 'ਚ ਸਾਰੇ ਹੀ ਲੋਕ ਆਪਣੇ ਸਕੂਲ ਬਣਾਉਂਦੇ ਰਹੇ, ਕਿਤੇ ਖਾਲਸਾ ਸਕੂਲ, ਕਿਤੇ ਹਿੰਦੂ ਸਕੂਲ, ਕਿਤੇ ਐਸਡੀ ਸਕੂਲ, ਕਿਤੇ ਡੀਏਵੀ ਸਕੂਲ, ਇਦਾਂ ਪੜ੍ਹਦੇ ਰਹੇ ਹੈ। ਔਰ ਕੁਝ ਰਿਆਇਤਾਂ ਕੁਝ ਰਿਆਇਤਾਂ ਮਾਈਨੋਰਿਟੀਜ਼ ਨੂੰ ਸੰਵਿਧਾਨ ਨੇ ਦਿੱਤੀਆਂ ਹੋਈਆਂ।
ਤੁਸੀਂ ਕੀ ਕੀਤਾ?
ਦੇਖੋ, ਦੋ ਗੱਲਾਂ ਇਹਦੇ 'ਚ।
ਹਾਂਜੀ,
ਪਹਿਲੀ ਤਾਂ ਗੱਲ, ਕੈਪਟਨ ਅਮਰਿੰਦਰ ਨੇ ਸਹੁੰ ਇਹ ਖਾਧੀ ਸੀ ਕਿ ਅਸੀਂ ਨਸ਼ਿਆਂ ਦਾ ਲੱਕ ਤੋੜ ਦੇਵਾਂਗੇ। ਇਹ ਕਦੇ ਨਹੀਂ ਸੀ ਕਿ ਅਸੀਂ ਖਤਮ ਕਰ ਦੇਵਾਂਗੇ, ਨੰਬਰ ਇੱਕ।
ਉਹ ਖਤਮ ਕਰਨਾ ਨਹੀਂ ਚਾਹੁੰਦੇ ਸੀ।
ਸੁਣ ਲਓ ਨਾ ਗੱਲ, ਨਹੀਂ ਗੱਲ ਪੂਰੀ ਤਾਂ ਹੋ ਲੈਣ ਦਿਓ ਤੁਸੀਂ।
ਪੂਰੀ ਸੁਣ ਸੁਣ ਲਓ।
ਦੂਜੀ ਗੱਲ ਇਹ ਹੈ, ਜੇ ਅਸੀਂ ਨਹੀਂ ਕੀਤਾ ਤਾਂ ਤਾਂ ਸਾਨੂੰ ਤਾਂ ਸਜ਼ਾ ਲੋਕਾਂ ਨੇ ਦੇਤੀ, ਸਾਨੂੰ ਤਾਂ ਵਿਹਲੇ ਕਰਤਾ। ਤੇ ਜਿਨ੍ਹਾਂ ਨੇ ਹੁਣ ਵਾਅਦਾ ਕੀਤਾ, ਜਿਹੜੇ ਸਾਨੂੰ ਇਹ ਗੱਲ ਕਹਿ ਕੇ ਆਪਣਾ ਵਚਨ ਕਰਕੇ ਆਏ ਸੀ, ਤੇ ਫਿਰ ਉਹਨਾਂ ਦੀ ਵਾਰੀ ਨਹੀਂ ਆਣੀ ਹੁਣ?
ਵਾਰੀ ਸਮਝੀ ਆ ਉਹਨਾਂ ਦੀ ਵਾਰੀ।
ਸਾਡੀ ਤਾਂ ਆ ਗਈ, ਸਾਨੂੰ ਤਾਂ ਬਾਹਰ ਕੱਢਤਾ ਤਾ ਇਸੇ ਗੱਲ ਤੇ, ਸਾਨੂੰ ਤਾਂ ਸਜ਼ਾ ਦੇ ਦਿੱਤੀ ਸੱਚੇ ਪਾਤਸ਼ਾਹ ਨੇ, ਪੰਜਾਬ ਦੇ ਲੋਕਾਂ ਨੇ ਦੇ ਦਿੱਤੀ, ਤੇ ਹੁਣ ਇਹਨਾਂ ਦੀ ਵਾਰੀ ਨਹੀਂ? ਜਿਹੜੇ ਇਹ ਗੱਲ ਕਹਿੰਦੇ ਤੇ ਵੀ ਅਸੀਂ ਤੁਰੰਤ ਕਰ ਦੇਵਾਂਗੇ, ਘੰਟਿਆਂ ਦੀ ਗੱਲ ਕਰਦੇ ਤੇ ਕੋਈ ਦੋ ਦਿਨ ਦੀ ਗੱਲ ਕਰਦਾ ਤਾਂ ਕੋਈ ਇੱਕ ਦਿਨ ਦੀ ਗੱਲ ਕਰਦਾ ਤਾਂ, ਉਹ ਕੀ ਜਵਾਬ ਦੇਣਗੇ ਹੁਣ? ਉਹਨਾਂ ਤੋਂ ਜਵਾਬ ਲਓ। ਸਾਤੋਂ ਜਵਾਬ ਇਸ ਕਰਕੇ ਨਹੀਂ ਬਣਦਾ ਕਿ ਸਾਨੂੰ ਪੰਜਾਬੀਆਂ ਨੇ ਸਜ਼ਾ ਉਸ ਗੱਲ ਦੀ ਦੇ ਦਿੱਤੀ ਕਿ ਤੁਸੀਂ ਵਚਨ ਕੀਤਾ ਸੀ, ਪੂਰਾ ਨਹੀਂ ਕੀਤਾ।
ਤੁਸੀਂ ਸਾਰੇ ਇੰਡੀਆ 'ਚ ਇਕੱਠੇ ਲੜ ਰਹੇ ਹੋ, ਆਪ ਤੇ Congress, ਤੇ ਪੰਜਾਬ 'ਚ ਕਿਉਂ ਅਲੱਗ-ਅਲੱਗ?
ਹਾਂ, ਇਸ ਕਰਕੇ ਕਿ ਪੰਜਾਬੀਆਂ ਨੇ ਸਾਨੂੰ ਆਪੋਜੀਸ਼ਨ ਦਾ ਰੋਲ ਦਿੱਤਾ, ਸਾਨੂੰ ਇੰਨੇ ਕੁ ਐਮਐਲਏ ਜਿਤਾ ਕੇ ਵਿਧਾਨ ਸਭਾ ਦੇ ਅੰਦਰ ਭੇਜਿਆ ਕਿ ਜੇ ਸਰਕਾਰ ਕਿਧਰੇ ਕੁਤਾਹੀ ਕਰਦੀ ਹੈ, ਸਰਕਾਰ ਕਿਧਰੇ ਗਲਤ ਜਾਂਦੀ ਹੈ, ਤਾਂ ਇਹਨਾਂ ਤੇ ਕਿੰਤੂ ਪਰੰਤੂ ਕਰਨਾ, ਇਹਨਾਂ ਨੂੰ ਸਵਾਲ ਪੁੱਛਣਾ ਤੁਹਾਡਾ ਕੰਮ ਹੈ। ਪੰਜਾਬ ਦੇ ਲੋਕਾਂ ਨੇ ਸਾਨੂੰ ਪੰਜਾਬ 'ਚ ਆਪੋਜੀਸ਼ਨ ਦਾ ਰੋਲ ਦਿੱਤਾ।
ਰਾਣਾ ਜੀ, ਤੁਹਾਨੂੰ ਲੱਗਦਾ ਨਹੀਂ ਵੀ ਸਮਝੌਤੇ ਦੀ ਕੋਈ?
ਨਹੀਂ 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 ਨਹੀਂ, ਇਹ ਨਹੀਂ ਹੈ। ਅਸੀਂ ਇਹ ਕਹਿੰਦੇ ਹਾਂ ਵੀ ਜੇ ਕੰਨ ਫੜਨਾ ਹੀ ਹੈ ਤਾਂ ਪਿੱਛੇ ਦੇ ਕਾਹਨੂੰ ਫੜਨਾ, ਸਿੱਧਾ ਫੜ ਲਓ।
ਅੱਛਾ।
ਵੀ ਅਲਟੀਮੇਟਲੀ ਲੜਾਈ ਜਿਹੜੀ ਹੈ ਉਹ ਦੋ ਤਰ੍ਹਾਂ ਦੀ ਹੈ, indian national congress ਤੇ BJP, ਨਰਿੰਦਰ modi, rahul Gandhi.
ਕੁਝ ਜਿਹੜੇ ਵਿਚਾਰਕ ਤੌਰ ਪਰ ਸਾਡੇ ਨੇੜੇ ਨੇ, ਉਹ ਕੇਂਦਰ 'ਚ ਇੰਡੀਆ ਗੱਠਜੋੜ ਦੇ ਹਿੱਸੇਦਾਰ ਨੇ। ਕੁਝ ਲੋਕ ਵਿਚਾਰਕ ਤੌਰ ਪਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨੇੜੇ ਨੇ, ਉਹਨਾਂ ਦੇ ਨਾਲ ਨੇ। ਠੀਕ ਹੈ, ਜਿੱਥੇ ਤੱਕ BJP ਦਾ ਸਵਾਲ ਹੈ ਕੇਂਦਰ 'ਚ, ਉਹ ਤਮਾਮ ਤਾਕਤਾਂ ਜਿਹੜੀਆਂ BJP ਦੇ ਖਿਲਾਫ ਹੈ, ਅਸੀਂ ਕੇਂਦਰ ਸਰਕਾਰ ਬਣਾਉਣ ਵਾਸਤੇ ਉਹਨਾਂ ਨੂੰ ਨਾਲ ਲੈ ਕੇ ਦਿੱਲੀ 'ਚ ਲੜਾਈ ਲੜਾਂਗੇ। ਤੇ ਜਿਹੜੀ ਸੂਬੇ ਦੀ ਗੱਲ ਕਰਦੇ ਹੈ, ਜਿਹੜੀ ਸੂਬੇ ਦੀ ਗੱਲ ਕਰਦੇ, ਸੂਬੇ 'ਚ ਪੰਜਾਬ ਦੇ ਲੋਕਾਂ ਨੇ ਦੋ ਹਜ਼ਾਰ ਬਾਈ 'ਚ ਸਾਨੂੰ ਆਪੋਜੀਸ਼ਨ ਦਾ ਰੋਲ ਦਿੱਤਾ ਸੀ, ਨਿਭਾਵਾਂਗੇ।
ਜੀ ਵਿਚਾਰਾਂ ਜੀ ਵਿਚਾਰਾਂ ਦੀ ਗੱਲ ਕੀਤੀ ਹੈ, ਭਗਵੰਤ ਮਾਨ ਅਕਸਰ ਇਹ ਗੱਲ ਕਹਿੰਦੇ ਨੇ ਵੀ ਏਕ ਥੀ Congress, ਇਹ ਸ਼ਬਦ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ?
ਚਲੋ ਹੁਣ ਉਹ ਮੁੱਖ ਮੰਤਰੀ ਨੇ, ਮੈਂ ਉਹਨਾਂ ਤੇ ਕੀ ਉਹਨਾਂ ਤੇ ਟਿੱਪਣੀ ਕਰਾਂ, ਉਹਨਾਂ ਨੇ ਕਹਿਤਾ, ਇਹ ਤਾਂ ਸਮਾਂ ਦੱਸੇਗਾ ਕਿ ਕੌਣ ਏਕ ਥਾ।
ਅੱਛਾ, ਰਾਹੁਲ ਗਾਂਧੀ ਜੀ, ਰਾਹੁਲ
ਰਾਣਾ ਕੇਪੀ ਰਾਣਾ ਕੇਪੀ ਜੀ ਤੀਹ ਮਿੰਟ ਦੇ ਭਾਸ਼ਣ ਚ ਕੱਲ ਪਟਿਆਲੇ ਸ਼੍ਰੋਮਣੀ ਅਕਾਲੀ ਦਲ ਖਿਲਾਫ ਇੱਕ ਵੀ ਨਹੀਂ ਦਿੱਤਾ ਸ਼ਬਦ ਵਰਤਿਆ ਹੈਗਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਰਾਣਾ ਜੀ ਸ਼ਬਦ ਨਹੀਂ ਵਰਤਿਆ, ਸ਼ਬਦ ਨਹੀਂ
ਅਸੀਂ ਤਾਂ ਇਹੀ ਕਹਿ ਰਹੇ ਹਾਂ ਵੀ ਇਹ ਇਕੱਠੇ ਨੇ, ਇਹ ਇਹ ਆਖਰੀ ਦਮ ਤੱਕ ਇਕੱਠੇ ਰਹੇ ਹੈ, ਇਹ ਸਿਰਫ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਰਹੇ ਹੈ।
ਉਹ ਕਹਿੰਦੇ ਤੁਸੀਂ ਇਕੱਠੇ ਹੋ।
ਵੈਸੇ ਵੀ ਅਕਾਲੀ ਦਲ ਜਿਹੜਾ ਹੈ, ਮਾਫ ਕਰਨਾ, ਮੇਰਾ ਬੜਾ ਸਤਿਕਾਰ ਹੈ ਅਕਾਲੀਆਂ ਤੇ ਅਕਾਲੀ ਦੀ ਲੀਡਰਸ਼ਿਪ ਵਾਸਤੇ, ਮੇਰਾ ਨਿੱਜੀ ਤੌਰ ਤੇ ਵੀ ਸਤਿਕਾਰ ਹੈ, ਪਰ ਪੰਜਾਬ ਦੇ ਵਿੱਚ ਇਸ ਵੇਲੇ ਇਰਰੈਲੇਵੈਂਟ ਹੋ ਗਏ, ਉਹਨਾਂ ਦੀ ਹੁਣ ਗੱਲ ਰਹੀ ਨਹੀਂ, ਉਹਨਾਂ ਵਾਲੇ ਪਾਸੇ ਕਿਸੇ ਨੇ ਜਾਣਾ ਨਹੀਂ।
ਨਹੀਂ, ਪ੍ਰਧਾਨ ਪ੍ਰਧਾਨ ਮੰਤਰੀ ਤਾਂ ਇਹ ਵੀ ਕਹਿ ਰਹੇ ਵੀ ਦਿੱਲੀ ਤੇ ਹਰਿਆਣਾ 'ਚ ਤਾਂ Congress ਝਾੜੂ ਲੈ ਕੇ ਫਿਰ ਰਹੀ ਹੈ ਤੇ ਪੰਜਾਬ 'ਚ ਕਹਿੰਦੇ ਚੋਰ ਆਮ ਆਦਮੀ ਪਾਰਟੀ ਵਾਲੇ।
ਰਾਣਾ ਜੀ।
ਤੁਹਾਨੂੰ ਦੱਸਿਆ ਨਹੀਂ ਵੀ ਸਾਨੂੰ, ਮੈਂ ਤਾਂ ਤਿੰਨ ਵਾਰ ਤਾਂ ਮੇਰੇ ਦੋਸਤਾਂ ਨੇ ਇਹ ਸਵਾਲ ਪੁੱਛ ਲਿਆ, ਹੁਣ ਚੌਥੀ ਵਾਰ ਤੁਸੀਂ ਵੀ ਪੁੱਛ ਲਓ। ਮੈਂ ਤੁਹਾਨੂੰ ਇਹ ਗੱਲ ਕਹਿਣਾ, ਪੰਜਾਬ ਦੇ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ 'ਚ ਸਾਨੂੰ ਆਪੋਜੀਸ਼ਨ ਦਾ ਰੋਲ ਦਿੱਤਾ, ਸੋ ਪੰਜਾਬ ਦੇ ਅੰਦਰ ਅਸੀਂ ਆਪਣਾ ਆਪੋਜੀਸ਼ਨ ਦਾ, ਦੇਖੋ ਇਦਾਂ ਹੈ, ਇਹ ਹੋਣਾ ਤਾਂ ਨਹੀਂ ਚਾਹੀਦਾ, ਇਹ ਲੈਕ ਆਫ ਕਮਿਟਮੈਂਟ ਹੈ। ਮੈਂ ਕਹਿੰਦਾ ਵੀ ਜਿੱਥੇ ਵੀ ਕੋਈ ਖੜਾ, ਜਿਹੜਾ ਵੀ ਕਿਸੇ ਆਈਡੀਓਲੋਜੀ ਨਾਲ ਖੜਾ ਹੈ, ਉਹਨੂੰ ਖੜਨਾ ਚਾਹੀਦਾ। ਇਹ ਤੋਂ ਸਾਬਤ ਹੁੰਦਾ ਹੈ ਕਿ ਲੋਕਾਂ ਦੀ ਆਪਣੀ ਆਪਣੀ ਜਿਹੜੀ ਵਿਚਾਰਧਾਰਾ ਹੈ, ਉਹਦੇ ਪ੍ਰਤੀ ਜਿਹੜੀ ਉਹਨਾਂ ਦੀ ਕਮਿਟਮੈਂਟ ਹੈ, ਵਚਨਬੱਧਤਾ ਹੈ, ਉਹਦੇ 'ਚ ਕਿਤੇ ਨਾ ਕਿਤੇ ਕਮਜ਼ੋਰੀ ਆਈ। ਸੋ ਇਹ ਕੋਈ ਬਹੁਤਾ ਚੰਗਾ ਸ਼ਗਨ ਨਹੀਂ ਹੈਗਾ, ਕੋਈ ਚੰਗੀ ਗੱਲ ਨਹੀਂ ਹੈ, ਪਰ ਇਹ ਪਿਛਲੇ ਸਮੇਂ ਤੋਂ ਆਮ ਚੋਣਾਂ ਦੇ ਵਿੱਚ ਪ੍ਰਜਾਤੰਤਰ ਦੇ ਅੰਦਰ ਇੱਕ ਆਮ ਵਰਤਾਰਾ ਹੋ ਗਿਆ। ਇੱਥੇ ਤਾਂ ਘੱਟ ਹੈ ਸਾਡੇ ਪੰਜਾਬ ਵਿੱਚ, ਤਾਂ ਮੈਨੂੰ ਬਾਹਰ ਕਾਫੀ ਮੌਕਾ ਮਿਲਿਆ ਕੰਮ ਕਰਨ ਦਾ, ਬਾਕੀ ਮੁਲਕ 'ਚ ਤਾਂ ਬਹੁਤ ਜ਼ਿਆਦਾ ਹੈ।
ਇਲੈਕਸ਼ਨਾਂ ਦੇ ਨੇੜੇ ਆ ਕੇ ਕਿਉਂ ਲੀਡਰਾਂ ਦਾ ਸਾਹ ਘੁੱਟਣ ਲੱਗ ਪੈਂਦਾ ਜੀ ਪਾਰਟੀ ਦੇ ਵਿੱਚ?
ਅੱਛਾ, ਰਾਹੁਲ ਗਾਂਧੀ ਜੀ ਜ਼ਿਆਦਾ S C, S T, O B C ਦੇ ਜ਼ੋਰ ਦੇ ਰਹੇ ਆ, ਜਿੱਥੇ ਵੀ ਜਾਂਦੇ ਆ ਓ ਬੀ ਸੀ ਦਾ ਕੋਈ ਨੌਜਵਾਨ ਖੜਾ ਕਰਦੇ ਆ ਤੇ ਬੁਲਾਉਂਦੇ ਆ, ਇਹਦਾ ਕੀ ਕਾਰਨ ਹੈ?
ਐਸ ਸੀ ਐਸ ਟੀ ਤੇ ਨਹੀਂ ਦਿੰਦੇ ਉਹ, ਉਹ ਇਹ ਕਹਿੰਦੇ ਹੈ ਕਿ ਮੁਲਕ ਦੇ ਜਿਹੜੇ ਅਸਾਸੇ ਹੈ, ਮੁਲਕ ਦੇ ਜਿਹੜੇ ਸਾਧਨ ਹੈ, ਉਹਨਾਂ ਨੂੰ ਇਹ ਨਾ ਹੋਵੇ ਕੋਈ ਖਾਸ ਵਰਗ, ਕੁਝ ਖਾਸ ਲੋਕ ਹੀ ਉਹਦੇ ਤੇ ਕਬਜ਼ਾ ਰੱਖਣ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਬਟਵਾਰਾ ਆਬਾਦੀ ਦੇ ਲਿਹਾਜ਼ ਨਾਲ ਹੋਣਾ ਚਾਹੀਦਾ, ਪਾਪੂਲੇਸ਼ਨ ਦੇ ਹਿਸਾਬ ਨਾਲ ਹੋਣਾ ਚਾਹੀਦਾ, ਜਾਂ ਉਹ ਲੋਕ ਜਿਹੜੇ ਸਦੀਆਂ ਤੋਂ ਪਿੱਛੇ ਰਹਿ ਗਏ, ਉਹਨਾਂ ਲੋਕਾਂ ਨੂੰ ਵੀ ਇੰਨੀ ਕੁ ਸਰਕਾਰੀ ਮਦਦ ਮਿਲਣੀ ਚਾਹੀਦੀ ਹੈ ਕਿ ਉਹ ਸਮੇਂ ਦੇ ਹਾਣੀ ਹੋ ਸਕਣ, ਸਮਾਜ ਦੇ ਹਾਣੀ ਹੋ ਸਕਣ, ਬਾਕੀ ਲੋਕਾਂ ਦੇ ਹਾਣੀ ਹੋ ਕੇ ਉਹ ਵੀ ਮੁਲਕ ਦੇ ਇੱਕ ਸ਼ਾਨਦਾਰ ਸ਼ਹਿਰੀ ਬਣ ਸਕਣ।